Civil surgeon Fatehgarh Sahib doctor Davinderjit Kaur ਦੇ ਦਿਸ਼ਾ ਨਿਰਦੇਸ਼ਾਂ ਤਹਿਤ ਤੇ ਡਾਕਟਰ ਨਵਦੀਪ ਕੌਰ, ਸੀਨੀਅਰ ਮੈਡੀਕਲ ਅਫਸਰ ਪੀਐਚਸੀ ਅਨੰਦਪੁਰ ਕਲੋਟ ਦੀ ਅਗਵਾਈ ਹੇਠ ਸਿਹਤ ਵਿਭਾਗ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵੱਲੋਂ ਡੋਲਫਿਨ ਕਾਲਜ ਚੁੰਨੀ ਕਲਾਂ ਵਿਖੇ ਡਾਇਰੈਕਟਰ ਮਲਕੀਤ ਸਿੰਘ ਬਾਵਾ, ਡੋਲਫਿਨ ਕਾਲਜ ਦੇ ਸਹਿਯੋਗ ਨਾਲ ਸੌ ਦਿਨਾਂ ਟੀ ਬੀ ਕੰਪੇਨ ਅਧੀਨ ਤਪਦਿਕ ਦੀ ਬਿਮਾਰੀ ਸੰਬੰਧੀ ਸਕਰੀਨਿੰਗ ਅਤੇ ਜਾਗਰੂਕਤਾ ਕੈਂਪ ਦਾ ਆਯੋਜਨ ਕੀਤਾ ਗਿਆ ਅਤੇ ਕਾਲਜ ਦੇ ਵਿਦਿਆਰਥੀਆਂ ਦੀ ਟੀਬੀ ਸੰਬੰਧੀ ਜਾਂਚ ਲਈ ਕੈਂਪ ਲਗਾ ਕੇ ਸੌ ਐਕਸ-ਰੇ ਕੀਤੇ ਗਏ।
ਸਰ, ਅੱਜ ਜਿ- ਜਿਹੜਾ ਤੁਹਾਡੇ ਕਾਲਜ ਦੇ ਵਿੱਚ ਇਹ ਮੁੱਖ ਸੇਵਾ ਕਮ- ਕੈਂਪ ਲਗਾਇਆ ਗਿਆ ਹੈ, ਇਹਦੇ ਬਾਰੇ ਤੁਸੀਂ ਕੀ ਜਾਣਕਾਰੀ ਦੇਣਾ ਚਾਹੋਗੇ?
ਇਹ ਕੈਂਪ ਜੋ ਹੈ ਅਹ, ਸਾਡੇ ਹੈਲਥ ਡਿਪਾਰਟਮੈਂਟ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਵੱਲੋਂ, ਬਲਕਿ ਮੈਂ ਇਹ ਕਹੂੰਗਾ ਕਿ state government and government central government ਦੀ ਤਰਫੋਂ ਇੱਕ ਕੈਂਪੇਨ ਹੈ ਹੰਡਰਡ ਡੇਜ਼ ਟੀਬੀ। ਉਸ ਪ੍ਰੋਗਰਾਮ ਦੇ ਤਹਿਤ ਆਪਣੇ ਜੋ ਸਿਵਲ ਹਸਪੀਟਲ ਦੇ ਡਾਕਟਰਸ ਔਰ ਉਹਨਾਂ ਦੀ ਟੀਮ ਅੱਜ ਇੱਥੇ ਸਾਡੇ ਕੋਲ ਆਏ ਹੈ। ਸਾਡੇ ਨਾਲ ਉਹਨਾਂ ਨੇ ਕੋਲੈਬੋਰੇਸ਼ਨ ਕੀਤਾ ਹੈ। ਸਾਡੇ ਸਾਰੇ ਬੱਚੇ, ਸਾਰਾ ਸਟਾਫ ਤੇ ਹੋਰ ਆਸ-ਪਾਸ ਦੇ ਪਿੰਡਾਂ ਦੇ ਲੋਕ ਵੀ ਇੱਥੇ ਆ ਰਹੇ ਹੈ। ਉਹਨਾਂ ਦੇ ਐਕਸਰੇ ਕੀਤੇ ਜਾ ਰਹੇ ਹੈ ਔਰ ਇਹ ਦੇਖਿਆ ਜਾ ਰਿਹਾ ਹੈ ਕਿ ਉਹਨਾਂ ਵਿੱਚੋਂ ਕਿਸੇ ਨੂੰ ਕੋਈ ਟੀਬੀ ਦੇ ਲੱਛਣ ਤਾਂ ਨਹੀਂ ਹੈ। ਬਲਕਿ ਡਾਕਟਰ ਸਾਹਿਬ ਆਪਣੇ ਨਾਲ ਜਨਰਲ ਮੈਡੀਸਿਨਸ ਵੀ ਲੈ ਕੇ ਆਏ ਹੈ ਔਰ ਉਹ ਸਾਰੇ ਜੋ ਸਾਡੇ ਬੱਚਿਆਂ ਨੂੰ ਵੀ ਅਗਰ ਕਿਸੇ ਨੂੰ ਕੋਈ ਹੈਲਥ ਰਿਲੇਟਡ ਪ੍ਰੋਬਲਮ ਹੈ, ਆਸ-ਪਾਸ ਦੇ ਲੋਕਾਂ ਨੂੰ, ਤਾਂ ਉਹ ਮੈਡੀਕਲ ਕੈਂਪ ਦੇ ਦੌਰਾਨ ਡਾਕਟਰ ਸਾਹਿਬ ਉਹਨਾਂ ਨੂੰ ਮੈਡੀਸਨ ਵੀ ਦੇ ਰਹੇ ਹੈ ਔਰ ਚੈੱਕ ਵੀ ਕਰ ਰਹੇ ਹੈ। ਤੇ ਸਾਡੇ ਵੱਲੋਂ ਬਹੁਤ ਹੀ ਬਹੁਤ ਬਹੁਤ ਧੰਨਵਾਦ ਹੈਗਾ ਹੈਲਥ ਡਿਪਾਰਟਮੈਂਟ ਦਾ। ਤੇ ਮੈਂ ਮੈਂ as dean of this college ਆਭਾਰੀ ਹਾਂ ਇਹਨਾਂ ਸਾਰੇ ਟੀਮ ਦਾ।
ਸਰ, ਇਦਾਂ ਦੇ ਮੈਡੀਕਲ ਕੈਂਪਸ ਹੋਰ ਵੀ ਲਗਾਏ ਗਏ ਹੈ ਜੀ ਤੁਹਾਡੇ ਕਾਲਜ 'ਚ ਕਿ ਇਹ ਪਹਿਲਾ ਕੈਂਪ ਹੈ ਜੀ?
ਨਹੀਂ, ਪਹਿਲਾਂ ਕਾਫੀ ਦੇਰ ਪਹਿਲਾਂ ਲਗਾਏ ਸੀ ਅਸੀਂ, ਤਕਰੀਬਨ ਤਿੰਨ ਦੋ ਸਾਲ ਪਹਿਲੇ ਲੱਗਿਆ ਸੀ, ਬਟ ਹੁਣ ਅਸੀਂ ਪ੍ਰੋਗਰਾਮ ਪਲਾਨ ਕੀਤਾ ਹੈ ਅੱਗੇ ਅੱਗੇ ਨੂੰ ਅਸੀਂ ਇਹ ਕੈਂਪ ਜੋ ਹੈ ਰੈਗੂਲਰਲੀ ਲਗਾਵਾਂਗੇ, ਠੀਕ ਹੈ। ਨੈਕਸਟ ਵੀਕ ਵੀ ਅਸੀਂ ਇੱਕ ਪ੍ਰੋਗਰਾਮ ਕਰ ਰਹੇ ਹਾਂ ਜਨਰਲ ਮੈਡੀਸਨ ਦਾ ਔਰ ਉਹਦੇ ਵਿੱਚ ਸਾਡਾ ਫਿਜ਼ੀਓਥੈਰੇਪੀ ਨੂੰ ਅਸੀਂ ਨਾਲ ਅਟੈਚ ਕਰਾਂਗੇ। ਜਿੰਨਾ ਵੀ ਲੋਕਾਂ ਨੂੰ ਕੋਈ ਫਿਜ਼ੀਓਥੈਰੇਪੀ ਦੀ ਪ੍ਰੋਬਲਮ ਹੈ, ਡਾਕਟਰ ਸਾਹਿਬ ਅਹ, ਜਾਂ ਜੋ ਦੂਸਰੇ ਡਾਕਟਰ ਸਾਹਿਬ ਆਣਗੇ, ਉਹ ਜੋ ਵੀ ਰਿਕਮੈਂਡ ਕਰਨਗੇ ਕਿ ਉਹਨਾਂ ਨੂੰ ਫਿਜ਼ੀਓਥੈਰੇਪੀ ਦੀ ਐਕਸਰਸਾਈਜ਼ ਦੀ ਜ਼ਰੂਰਤ ਹੈ, ਤੇ ਅਸੀਂ ਉਹਨਾਂ ਨੂੰ ਫ੍ਰੀ ਆਫ ਕਾਸਟ ਦੇ ਫਿਜ਼ੀਓਥੈਰੇਪੀ ਟ੍ਰੀਟਮੈਂਟ ਵੀ ਪ੍ਰੋਵਾਈਡ ਕਰਾਂਗੇ। ਸਾਡੇ ਕੋਲ ਫੁੱਲ ਫਲੈਜਡ ਲੈਬ ਫਿਜ਼ੀਓਥੈਰੇਪੀ ਦੀ ਹੈ।
Thank you sir. ਤੋ ਸਰ, ਅੱਜ ਜਿਹੜਾ ਡੋਲਫਿਨ ਕਾਲਜ ਦੇ ਵਿੱਚ ਕੈਂਪ ਲਗਾਇਆ ਗਿਆ ਹੈ, ਇਸ ਦਾ ਕੀ ਪ੍ਰਮੁੱਖ ਕਾਰਨ ਹੈ?
ਇਹ ਹੰਡਰਡ ਡੇ ਟੀਬੀ ਕੈਂਪੇਨ ਹੈ ਜਿਹੜਾ ਕਿ ਸੈਂਟਰ ਗਵਰਨਮੈਂਟ ਵੱਲੋਂ ਚੱਲ ਰਿਹਾ ਹੈ। ਇਹ ਆਪਣੇ ਹਰ ਸਟੇਟ ਦੇ ਵਿੱਚ ਚੱਲ ਰਿਹਾ ਹੰਡਰਡ ਡੇ ਟੀਬੀ ਕੈਂਪੇਨ। ਇਹਦੇ ਵਿੱਚ ਕੀ ਐਕਟਿਵ ਕੇਸ ਫਾਈਂਡਿੰਗਸ ਕਰਦੇ ਆ। ਇਹਦੇ ਵਿੱਚ ਕੀ ਹੈ ਕਿ ਅਸੀਂ ਅਹ, ਜਿਹੜੀ ਸਾਡੀ ਆਸ਼ਾ ਵਰਕਰਸ ਨੇ ਹਾਊਸ ਟੂ ਹਾਊਸ ਸਰਵੇ ਵੀ ਕਰਦੀਆਂ ਨੇ ਔਰ ਉਹ ਪਿੰਡਾਂ ਦੇ ਵਿੱਚ ਹੈ ਕਿ ਜਿਹਨ- ਜਿਨ- ਅਹ, ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ, ਉਹਨਾਂ ਦੇ ਵਿੱਚ ਕਿਸੇ ਤੇ ਦੋ ਦੋ ਹਫ਼ਤੇ ਤੋਂ ਜ਼ਿਆਦਾ ਖਾਂਸੀ ਹੈ, ਕਿਸੇ ਦਾ ਭਾਰ ਘਟਦਾ ਹੈ, ਫੀਵਰ ਆਂਦਾ, ਤੇ ਉਹਨਾਂ ਦਾ ਸਰਵੇ ਕਰਕੇ ਉਹ ਨੇੜਲੇ ਹਸਪਤਾਲ ਦੇ ਵਿੱਚ ਭੇਜਦੇ ਨੇ ਤਾਂ ਕਿ ਇਹ ਬਿਮਾਰੀ ਹੋਰ ਨਾ ਫੈਲ ਸਕੇ। ਔਰ ਆਹ ਜਿਹੜਾ ਕੈਂਪ ਹੈ, ਇਹ ਜਿਹੜਾ ਕੈਂਪ ਲਗਾਇਆ ਗਿਆ, ਡੋਲਫਿਨ ਕਾਲਜ ਦੀ ਹੈਲਪ ਨਾਲ ਲਗਾਇਆ ਗਿਆ ਤਾਂ ਕਿ ਲੋਕਾਂ ਦੇ ਵਿੱਚ ਹੋਰ ਅਵੇਅਰਨੈਸ ਕ੍ਰੀਏਟ ਹੋਵੇ। ਆਸੇ-ਪਾਸੇ ਦੇ ਲੋਕ ਜਿਹੜੇ ਅਹ, ਵਸਨੀਕ ਨੇ, ਉਹਨਾਂ ਨੂੰ ਵੀ ਇਨਫੋਰਮੇਸ਼ਨ ਦਿੱਤੀ ਗਈ, ਬੱਚਿਆਂ ਨੂੰ ਵੀ ਇਨਫੋਰਮ ਕੀਤਾ ਗਿਆ ਤਾਂ ਕਿ ਉਹ ਇਸ ਕੈਂਪ ਦੇ ਵਿੱਚ ਪਹੁੰਚਣ ਪਹੁੰਚਣ ਤੇ ਆਪਣੇ ਐਕਸਰੇ ਕਰਵਾਉਣ ਔਰ ਟ੍ਰੀਟਮੈਂਟ ਇਹਦੇ ਇਹਦੇ ਵਿੱਚ ਆਪਣਾ ਇਹਦਾ ਟ੍ਰੀਟਮੈਂਟ ਵੀ ਲੈਣ। ਤੇ ਇਹ ਇਹ ਇੱਕ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਟੀਬੀ ਬਾਰੇ ਹੈ ਕਿ ਲੋਕਾਂ ਨੂੰ ਬਹੁਤ ਜਾਗਰੂਕਤਾ ਘੱਟ ਹੈਗੀ ਹੈ। ਇਹ ਕੈਂਪ ਜਿਹੜਾ ਹੰਡਰਡ ਡੇ ਟੀਬੀ ਕੈਂਪੇਨ ਹੈ, ਇਹ ਬੇਸਿਕਲੀ ਇੱਕ ਜਾਗਰੂਕਤਾ ਕੈਂਪੇਨ ਵੀ ਹੈ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਮਿਲੇ, ਉਹ ਅੱਗੇ ਆਉਣ ਔਰ ਘਬਰਾਉਣ ਨਾ। ਇਹ ਬਿਮਾਰੀ ਤੋਂ ਡਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਜੇ ਕਿਸੇ ਨੂੰ ਸਿੰਪਟਮ ਲੱਗਦੇ ਆ, ਉਹ ਅੱਗੇ ਆਉਣ, ਟ੍ਰੀਟਮੈਂਟ ਲੈਣ ਤੇ ਆਪਣੇ ਡਾਕਟਰਸ ਨਾਲ ਮੁਲਾਕਾਤ ਕਰਨ। ਇਹਦੇ ਵਿੱਚ ਸਰਕਾਰ ਪੂਰੀ ਅਹ, ਜਿਹੜੀ ਛੇ ਮਹੀਨੇ ਤੱਕ ਦੀ ਇਹ ਦਵਾਈ ਫ੍ਰੀ ਦਿੰਦੀ ਹੈ। ਇਹਦੇ 'ਚ ਕੀ ਹੈ, ਲੋਕ ਡਰਦੇ ਨੇ, ਟ੍ਰੀਟਮੈਂਟ ਲੈਣ ਵਾਸਤੇ ਅੱਗੇ ਨਹੀਂ ਆਉਂਦੇ ਆ। ਉਹਦੇ ਨਾਲ ਕੀ ਹੁੰਦਾ, ਤੁਹਾਡਾ ਪਰਿਵਾਰ ਵੀ ਹੈ ਜਿਹੜਾ ਕਿ ਉਹ ਐਟ ਰਿਸਕ ਆ ਜਾਂਦਾ ਹੈ। ਸੋ ਇਸ ਕਰਕੇ ਇਸ ਨਾਮੁਰਾਦ ਬੁਰਾਈ ਤੋਂ ਬੁਰਾ- ਅਹ ਬਿਮਾਰੀ ਤੋਂ ਬਚਣ ਵਾਸਤੇ ਆਪਣਾ ਇਸ ਹੰਡਰਡ ਡੇ ਟੀਬੀ ਕੈਂਪੇਨ ਦਾ ਪੂਰਾ ਪੂਰਾ ਫਾਇਦਾ ਚੱਕੋ। ਆਪਣੇ ਨੇੜਲੇ ਹਸਪਤਾਲ 'ਚ ਜਾਓ, ਆਸ਼ਾ ਵਰਕਰਸ ਹੈ, ਏਐਨਐਮ ਹੈ, ਹੈਲਥ ਐਂਡ ਵੈਲਨੈਸ ਸੈਂਟਰ ਤੇ ਉਹ ਤੁਹਾਡੇ ਟ੍ਰੀਟਮੈਂਟ ਲਈ ਤਿਆਰ ਬੈਠੇ ਨੇ। ਤੁਸੀਂ ਆ ਕੇ ਸਿਰਫ ਆਪਣਾ ਇੱਕ ਸਪੂਟਮ ਟੈਸਟ ਦੇਣਾ। ਤੁਹਾਨੂੰ ਅਗਰ ਇਹ ਸਿੰਪਟਮਸ ਆਉਂਦੇ ਨੇ, ਦੋ ਹਫ਼ਤੇ ਤੋਂ ਜ਼ਿਆਦਾ ਖਾਂਸੀ ਹੈ, ਕਿਸੇ ਦਾ ਭਾਰ ਘਟਦਾ ਹੈ ਜਾਂ ਬੁਖਾਰ ਆਉਂਦਾ ਹੈ, ਉਹ ਆ ਕੇ ਆਪਣਾ ਚੈੱਕਅਪ ਕਰਾ ਸਕਦੇ ਆ। ਅਸੀਂ ਡੋਲਫਿਨ ਕਾਲਜ ਦੇ ਜਿਹੜਾ ਇਹ ਐਡਮਿਨਿਸਟ੍ਰੇਸ਼ਨ ਹੈ, ਮਲਕੀਤ ਸਿੰਘ ਬਾਵਾ ਜੀ, ਡਾਕਟਰ ਮਲਕੀਤ ਸਿੰਘ ਬਾਵਾ ਜੀ ਹੈ, ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਕੈਂਪ ਅਰੇਂਜ ਕਰਾਇਆ। ਸੋ ਸਾਡੀ ਟੀਮ ਹੈ, ਅਸ ਮੈਂ ਇਹਨਾਂ ਦਾ ਵੀ ਬਹੁਤ ਬਹੁਤ thanks ਕਰਦਾ ਕਿ ਆਪਾਂ ਇੱਥੇ ਪਹੁੰਚੇ ਔਰ ਅ, ਲੋਕਾਂ ਨੂੰ ਆਪਾਂ ਸਹੂਲਤਾਂ ਦਿੱਤੀਆਂ ਨੇਗੀਆਂ। Thank you.
Sir, ਜਿਹੜਾ ਇਹ ਕੈਂਪ ਹੈ ਜੀ, ਇਹ ਹੋਰ ਵੀ ਕਾਲਜਾਂ ਵਿੱਚ ਲਗਾਇਆ ਜਾਏਗਾ ਕਿ ਇਕੱਲਾ ਇੱਥੇ ਡਾਲਫਿਨ 'ਚ ਹੀ ਹੈ?
ਨਹੀਂ, ਇਹ ਸਰ ਇਹਨਾਂ ਦੀ ਇੱਕ ਅ, ਅ, ਇਹਨਾਂ ਦੀ ਹੈਲਪ ਨਾਲ ਇਹ ਕੈਂਪ ਲਗਾਇਆ ਗਿਆ। ਸਾਨੂੰ ਕੋਈ ਵੀ ਅਪਰੋਚ ਕਰਦਾ, ਡੈਫੀਨਿਟਲੀ will arrange. ਔਰ ਪਿੰਡਾਂ ਦੇ ਵਿੱਚ ਵੀ ਅਸੀਂ ਕੈਂਪਸ ਕਾਈਂਡ ਆਫ ਅਰੇਂਜ ਕਰਦੇ ਹਾਂ, ਸਰਪੰਚ ਸਾਨੂੰ ਕਹਿੰਦੇ ਆ। ਇਹਦੇ ਵਿੱਚ ਸਰਪੰਚਾਂ ਦੀ ਵੀ ਸ਼ਮੂਲੀਅਤ ਹੈਗੀ ਆ। ਉਹਨਾਂ ਨੂੰ ਵੀ ਕਿਹਾ ਗਿਆ ਕਿ ਆਪਣੇ ਲੋਕਾਂ ਨੂੰ ਜਾਗਰੂਕ ਕਰੋ, ਹੰਡਰਡ ਡੇ ਟੀਬੀ ਕੈਂਪੇਨ ਦੇ ਵਿੱਚ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰੋ ਕਿ ਟੀਬੀ ਦਾ ਇਲਾਜ ਲਓ, because ਸਿਰਫ ਇਹਦਾ ਕੀ ਇੱਕ ਰੀਜ਼ਨ ਇਹੀ ਹੈ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਨਹੀਂ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਤੁਹਾਡੇ ਮਾਧਿਅਮ ਵੀ ਇੱਕ ਤੁਹਾ- ਤੁਹਾਡੇ ਮਾਧਿਅਮ ਰਾਹੀਂ ਵੀ ਤੁਸੀਂ ਆਪਣੇ ਇਸ ਕਲਿੱਪਸ ਰਾਹੀਂ, ਟੀਵੀ ਰਾਹੀਂ ਲੋਕਾਂ ਦੇ ਵਿੱਚ ਜਾਗਰੂਕਤਾ ਫੈਲਾਓ ਕਿ ਸਰਕਾਰ ਹੈ ਹੰਡਰਡ ਡੇ ਟੀਬੀ ਕੈਂਪੇਨ ਰਾਹੀਂ ਇਹ ਟੀਬੀ ਖਤਮ ਕਰਨਾ ਚਾਹੁੰਦੀ ਹੈ, ਐਰੈਡੀਕੇਸ਼ਨ ਪ੍ਰੋਗਰਾਮ ਹੈ ਇਹ। ਸੋ ਬੇਨਤੀ ਹੈ ਕਿ ਇਸ ਇਸ ਮੈਸੇਜ ਨੂੰ ਵੱਧ ਤੋਂ ਵੱਧ ਅੱਗੇ ਫੈਲਾਇਆ ਜਾਵੇ ਪ੍ਰੈਸ ਰਾਹੀਂ। Thank you.
ਚਾਰ ਚਾਰਜਸ ਵੀ ਹੁੰਦੇ ਨੇ ਇਸ ਕੈਂਪ ਦੇ ਕੋਈ?
ਨਹੀਂ, no charges at all, free of cost ਹੈ ਜੀ। ਦਵਾਈ ਵੀ ਫ੍ਰੀ ਆਫ ਕੋਸਟ ਹੈਗੀ ਹੈ ਜੀ, ਬਿਲਕੁਲ ਫ੍ਰੀ ਦਵਾਈ ਦਿੱਤੀ ਜਾਂਦੀ, ਛੇ ਮਹੀਨੇ ਦੀ ਦਵਾਈ ਦਿੱਤੀ ਜਾਂਦੀ ਹੈ। ਔਰ ਅ, ਬੱ- ਜਿਹੜੇ ਨਾਲ ਜਿਹੜਾ ਨਾਲ ਪਰਿਵਾਰ ਪਰਿਵਾਰ ਦੇ ਮੈਂਬਰ ਨੇ, ਜੇ ਮੰਨ ਲਓ ਕਿਸੇ ਨੂੰ ਟੀਬੀ ਹੋ ਵੀ ਗਈ ਹੈ, ਤਾਂ ਉਹ- ਉਹਨਾਂ ਨੂੰ ਵੀ ਉਹਨਾਂ ਨੂੰ ਵੀ ਆਪਾਂ test free free of cost ਹੈਗੇ ਆ ਉਹਨਾਂ ਦੇ, ਜੇ ਉਹਨਾਂ ਨੂੰ ਲੱਗਦਾ ਕੋਈ ਇਸ ਤਰ੍ਹਾਂ ਸਿੰਪਟਮ ਆਉਂਦਾ ਹੈਗਾ। ਔਰ ਇਹਦੇ ਵਿੱਚ ਡਾਈਟ ਵੀ ਮਿਲਦੀ ਹੈ, ਪੰਜ ਸੌ ਰੁਪਇਆ ਤੱਕ, ਪੰਜ ਸੌ ਰੁਪਇਆ ਮਹੀਨਾ ਵੀ ਮਿਲਦਾ ਹੈ, ਜਿਹੜਾ ਕੀ ਹੈ ਇੱਕ ਇਮਿਊਨਿਟੀ ਇਮਿਊਨਿਟੀ ਹੈ, ਜਿਸ ਦੀ ਇਮਿਊਨਿਟੀ ਡਾਊਨ ਹੁੰਦੀ ਹੈ ਉਹਨੂੰ ਟੀਬੀ ਹੋ ਸਕਦਾ ਹੈ। ਇਮਿਊਨਿਟੀ ਇੰਪਰੂਵ ਕਰਨ ਵਾਸਤੇ ਪੰਜ ਸੌ ਰੁਪਏ ਤੱਕ ਦੀ ਇੱਕ ਰਾਸ਼ੀ ਵੀ ਦਿੱਤੀ ਜਾਂਦੀ ਹੈ ਤਾਂ ਕਿ ਉਹ ਇੱਕ ਅੱਛੀ ਡਾਈਟ ਖਾ ਸਕੇ ਮਰੀਜ਼।
ਜਿਵੇਂ ਪੇਸ਼ੈਂਟ ਡਰਦਾ ਹੁੰਦਾ ਜੀ, ਇਹ ਬਿਮਾਰੀ ਬਾਰੇ ਦੱਸੋ, ਕੋਈ ਛੂਆਛੂਤ ਦੀ ਬਿਮਾਰੀ ਹੈ?
ਅਹ
ਇਹ
ਕਿਹਾ ਜਾ ਸਕਦਾ ਹੈ, ਕਿਹਾ ਜਾ ਸਕਦਾ ਹੈ ਛੂਆਛੂਤ ਦੀ ਬਿਮਾਰੀ ਇਹ ਤਾਂ ਕਿਹਾ ਜਾ ਸਕਦਾ ਹੈ। ਛੂਆਛੂਤ ਦਾ ਮਤਲਬ ਇਹ ਹੈਗਾ ਕਿ ਇੱਕ ਦੂਜੇ ਤੋਂ ਫੈਲਦੀ ਹੈ। ਸਪੋਜ਼ ਜੇ ਮੰਨ ਲਓ ਕਿ ਮੈਨੂੰ ਟੀਬੀ ਹੈਗੀ ਹੈ, ਹਨਾ, ਉਹ ਟੀਬੀ ਜਿਹੜੀ ਹੈਗੀ ਹੈ ਡ੍ਰੌਪਲੇਟ ਇਨਫੈਕਸ਼ਨ ਹੈਗੀ ਹੈ। ਜਦੋਂ ਅਸੀਂ ਬੋਲਦੇ ਹਾਂ ਜਾਂ ਸਾਡੇ ਤੋਂ ਆਪਾਂ ਸਾਹ ਕੱਢਦੇ ਹਾਂ ਤਾਂ ਸਾਡੇ ਡ੍ਰੌਪਲੇਟਸ ਨਿਕਲਦੇ ਆ। ਜਦੋਂ ਉਹ ਡ੍ਰੌਪਲੇਟਸ ਦੂਸਰੇ ਬੰਦੇ ਕੋਲ ਚਲੇ ਜਾਂਦੇ, ਉਹ ਵੀ ਉਸੇ ਹਵਾ 'ਚ ਸਾਹ ਲੈ ਰਿਹਾ, ਤਾਂ ਇਨਫੈਕਸ਼ਨ ਉਹਦੇ ਲਈ ਟ੍ਰਾਂਸਫਰ ਹੋ ਜਾਏਗੀ, ਤਾਂ ਉਹਨੂੰ ਵੀ ਹੋ ਜਾਏਗੀ। ਇਸ ਕਰਕੇ ਜੇ ਕਿਸੇ ਦੇ ਘਰ ਦੇ ਵਿੱਚ ਇੱਕ ਬੰਦੇ ਨੂੰ ਟੀਬੀ ਹੈ ਤਾਂ ਅਸੀਂ ਉਹ ਸਾਰੇ ਪਰਿਵਾਰ ਦੀ ਸਕਰੀਨਿੰਗ ਕਰਦੇ ਹਾਂ ਤਾਂ ਕਿ ਹੋਰ ਮੈਂਬਰਸ ਨੂੰ ਟੀਬੀ ਨਾ ਹੋਵੇ। ਤਾਂ ਇਸ ਤੋਂ ਬਚਣ ਦਾ ਤਰੀਕਾ ਇਹੀ ਹੈ ਕਿ ਆਪਾਂ ਸਕਰੀਨਿੰਗ ਕਰਾਈਏ ਵੱਧ ਤੋਂ ਵੱਧ, ਔਰ ਜੇ ਕਿਸੇ ਦਾ ਡਾਇਗਨੋਸ ਹੁੰਦਾ ਹੈਗਾ ਟੀਬੀ ਹੈ ਤਾਂ ਉਹ ਆਪਣਾ ਪ੍ਰੋਪਰ ਟ੍ਰੀਟਮੈਂਟ ਕਰਵਾਓ। ਤੇ ਇੱਕ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਜਿਹੜੇ ਵੀ ਅਸੀਂ ਲੋਕ ਹੈਗੇ ਆ, ਸਾਨੂੰ ਸਵੇਰ ਦਾ ਖਾਣਾ ਜਿਹੜਾ ਹੈਗਾ ਕਦੀ ਵੀ ਸਕਿਪ ਨਹੀਂ ਕਰਨਾ ਚਾਹੀਦਾ, ਕਦੀ ਵੀ ਛੱਡਣਾ ਨਹੀਂ ਚਾਹੀਦਾ, ਕਿਉਂਕਿ ਸਵੇਰ ਦਾ ਖਾਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਸਵੇਰ ਦਾ ਖਾਣਾ ਖਾਧਾ ਹੋਏਗਾ, ਸਾਡੇ 'ਚ ਇਮਿਊਨਿਟੀ ਅੱਛੀ ਹੋਏਗੀ, ਕਿਉਂਕਿ ਜੇ ਅਸੀਂ ਇੱਥੇ ਘੁੰਮ ਰਹੇ ਹਾਂ, ਇੱਥੇ ਟੀਬੀ ਦੇ ਬਾਰੇ ਬੈਕਟੀਰੀਆ ਹੋਣਗੇ, ਪਰ ਜੇ ਸਾਡੀ ਇਮਿਊਨਿਟੀ ਅੱਛੀ ਹੈ ਤਾਂ ਅਸੀਂ ਇਨਫੈਕਟਡ ਨਹੀਂ ਹੋਵਾਂਗੇ। ਇਸ ਕਰਕੇ ਸਵੇਰ ਦਾ ਖਾਣਾ ਬਹੁਤ ਜ਼ਰੂਰੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।